ਕਿੱਥੋਂ ਲਾਇਸੈਂਸ ਲਿੱਤਾ ਪਿਆ ਏਡਾ? ਇਹ ਘਰ ਚ ਅੱਗ ਲੱਗੀ ਵੇ। ਉਹ ਬੱਚੇ ਸਾਰੇ ਕਿੱਥੇ? ਇੱਥੇ ਬੜੇ ਨਹੀਂ ਸੀ ਬੱਚੇ। ਕੱਪੜੇ ਦੇਖੋ, ਮੰਜਿਆਂ ਦਾ ਕੀ ਹਾਲ ਹੋ ਗਿਆ।
ਉੱਥੇ ਹੀ ਆ, ਉੱਥੇ ਫਟਿਆ ਇਹ ਸਾਰਾ।
ਹਾਂਜੀ, ਬੱਚੇ ਸਾਰੇ ਸੜ ਗਏ। ਹਾਂਜੀ।
ਕਿਹੜੀ ਇਲਾਕੇ ਦੀ ਘਟਨਾ ਹੈ?
ਦੇਖੋ, ਇਹ ਇੰਦਰਾ ਕਲੋਨੀ ਆ ਮੇਰੇ ਹਲਕਾ ਸੈਂਟਰ ਦੇ ਵਿੱਚ। ਇੱਥੇ 6 ਜਿਹੜੇ ਵਿਅਕਤੀ ਆ, ਉਹ ਵੱਡਿਆਂ ਨੂੰ ਅੱਗ ਲੱਗ ਗਈ ਔਰ ਜਿਹੜਾ 8-10 ਬੱਚਿਆਂ ਨੂੰ ਲੱਗੀ ਆ। ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ। ਬਰੂਦ ਜਿਹੜਾ ਰੱਖ ਕੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਬੰਬ ਬਣਾ ਰਿਹਾ ਸੀਗਾ, ਉਹਦੇ ਕਰਕੇ ਬਲਾਸਟ ਹੋਣ ਕਰਕੇ ਇਹ ਸਾਰੀ ਘਟਨਾ ਜਿਹੜੀ ਆ ਵਾਪਰੀ।
ਕਿੰਨੇ ਬੰਦੇ ਵਿਧਾਇਕ ਸਾਹਿਬ ਜ਼ਖਮੀ ਹੋਏ?
ਦੇਖੋ, ਸਿਵਲ ਹਸਪਤਾਲ ਭੇਜਿਆ ਮੈਂ ਔਰ ਮੇਰੇ ਹਲਕੇ ਦੇ ਕੌਂਸਲਰ ਨਿੱਕੂ ਭਾਰਤੀ ਜੀ ਔਰ ਐਸਪੀ ਸਾਹਿਬ। ਇਹ 10 ਬੰਦਿਆਂ ਤੋਂ ਪਲੱਸ ਨੇ ਜੀ, 10 15।
ਬੱਚੇ ਕਿੰਨੇ ਨੇ ਜੀ?
ਬੱਚੇ 6-7 ਨੇ।
ਕੋਈ ਡੈਥ ਤਾਂ ਨਹੀਂ ਆਈ ਹਾਲੇ ਤੱਕ?
ਨਹੀਂ, ਸਿਵਲ ਹਸਪਤਾਲ ਭੇਜਿਆ, ਇਹ ਨਹੀਂ ਪਤਾ। ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਬਹੁਤ ਮਾੜੀ ਘਟਨਾ ਵਾ। ਜਿਹੜੀ ਬਣਦੀ ਕਾਰਵਾਈ ਹੈ, ਐਸਪੀ ਸਮੀਰ ਵਰਮਾ ਜੀ ਵੀ ਮੌਕੇ ਤੇ ਆ ਗਏ, ਐਸਐਚਓ ਸਾਹਿਬ ਵੀ ਮੌਕੇ ਤੇ ਨੇ ਔਰ ਮੈਂ ਵੀ ਇਸ ਮੌਕੇ ਤੇ ਉਸੇ ਵੇਲੇ 5 ਮਿੰਟ ਬਾਅਦ ਪਹੁੰਚ ਗਿਆ ਵਾਂ। ਪਰ ਬਣਦੀ ਕਾਰਵਾਈ ਆ ਜਿਹੜੀ ਇਸ ਇਨਸਾਨ ਨੇ ਗੈਰ ਕਾਨੂੰਨੀ ਕੰਮ ਕੀਤਾ, ਇਹਦੇ ਕੀਤੀ ਜਾਊਗੀ। ਫੜਿਆ ਹੀ ਜਾਊਗਾ, ਐਂਡ ਜਾਣਾ ਕਿੱਥੇ ਆ? ਉਹਦਾ ਆਪਣਾ ਵੀ ਬੱਚਾ ਕਹਿੰਦੇ ਵਿੱਚ ਸੜ ਗਿਆ।
ਇਹ ਜੋ ਇਨਫੋਰਮੇਸ਼ਨ ਮਿਲੀ ਹੈ ਜੀ, ਬਲਾਸਟ ਹੋਇਆ ਹੈ, ਜਿਹਦੇ ਘਰ 'ਚ ਬਲਾਸਟ ਹੋਇਆ ਉਹਦਾ ਨਾਮ ਉਸਮਾਨ ਖਾਨ ਹੈ। ਇਹ ਹੁਣ ਪਤਾ ਲੱਗਿਆ ਕਿ ਜਿਹੜਾ ਇਹ ਨਜਾਇਜ਼ ਤਰੀਕੇ ਨਾਲ ਇਹਨੇ ਪੋਟਾਸ਼ ਰੱਖੀ ਹੋਈ ਸੀ ਤੇ ਛੋਟੇ ਜਿਹੜੇ ਪਟਾਕੇ ਇਹ ਬਣਾਉਂਦਾ ਸੀਗਾ, ਤੇ ਉਹ ਬਲਾਸਟ ਜਿਹੜਾ ਹੋਇਆ ਇਹਦੇ ਘਰ ਵਿੱਚ ਹੋਇਆ। ਉਹ 'ਚ ਤਕਰੀਬਨ 10 ਤੋਂ 12 ਜਿਹੜੇ ਬੰਦੇ ਨੇ ਉਹ ਜ਼ਖਮੀ ਹੋਏ ਨੇ, ਇਹਦੇ ਵਿੱਚ ਬੱਚੇ ਵੀ ਨੇ 5-6। ਤੇ ਇਮੀਡੀਏਟਲੀ ਅਸੀਂ ਜਿਹੜੇ ਇੰਜਰਡ ਹੈਗੇ ਨੇ ਉਹਨਾਂ ਨੂੰ ਸਿਵਲ ਹਸਪੀਟਲ ਟਰਾਂਸਫਰ ਭੇਜ ਦਿੱਤਾ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ ਉੱਥੇ। ਤੇ ਇਮੀਡੀਏਟਲੀ ਅਸੀਂ ਇਹ 'ਚ ਕਾਨੂੰਨੀ ਕਾਰਵਾਈ ਕਰਕੇ ਬੰਦੇ ਨੂੰ ਜੋ ਲੀਗਲ ਐਕਸ਼ਨ ਹੈਗਾ, ਬਣਦੀ ਕਾਰਵਾਈ ਉਹ ਕਰਾਂਗੇ।
ਕਿੰਨਾ ਪੋਟਾਸ ਸੀਗਾ ਜੀ ਹਾਲੇ ਤੱਕ ਪਤਾ ਲੱਗਿਆ?
ਉਹ ਸਾਰਾ ਦੇਖੋ, ਫੋਰੈਂਸਿਕ ਟੀਮ ਜਿਹੜੀ ਹੈ ਮੌਕੇ ਤੇ ਆਈ, ਉਹ ਚੈੱਕ ਕਰ ਰਹੀ ਹੈ ਜੀ। ਉਹ ਸਾਰਾ ਅਸੀਂ ਏਰੀਆ ਸਰਚ ਕਰਾ ਰਹੇ ਹਾਂ, ਉਹ ਤੁਹਾਨੂੰ ਅਸੀਂ ਬਾਅਦ ਇਨਵੈਸਟੀਗੇਸ਼ਨ ਦਾ ਪਾਰਟ ਆ ਦੱਸਾਂਗੇ।
ਤੇ ਕੈਜੂਅਲਟੀ ਤਾਂ ਨਹੀਂ ਹੈਗੀ ਜੀ ਕੋਈ ਉੱਧਰ?
ਨਹੀਂ, ਹਾਲੇ ਤੱਕ ਜਿਹੜੀ ਕੋਈ ਕੈਜੁਅਲਟੀ ਨਹੀਂ ਹੈਗੀ, ਇੰਜਰੀ ਹੈਗੀ ਹੈ।
ਸੀਰੀਅਸ ਕਿੰਨੇ ਨੇ?
ਉਹ ਸਾਰਾ ਜਿਹੜਾ ਸਿਵਲ ਹਸਪੀਟਲ ਚੱਲ ਰਿਹਾ ਜੀ, ਹੁਣ ਇਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਉਹ ਸਾਰਾ ਚੈੱਕ ਕਰਾਂਗੇ।
ਇਹ ਇਕੱਲਾ ਹੀ ਬਣਾ ਰਿਹਾ ਸੀ ਜਾਂ ਇਹਦੇ ਸਾਥੀ ਵੀ ਸੀਗਾ ਜੀ ਕੋਈ?
ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਹੈ, ਉਹ ਇਕੱਲਾ ਬਣਾਉਂਦਾ ਸੀਗਾ, ਲੇਕਿਨ ਉਹ ਇਨਵੈਸਟੀਗੇਸ਼ਨ ਦਾ ਪਾਰਟ, ਅਸੀਂ ਏਰੀਆ ਨੂੰ ਸਰਚ ਵੀ ਕਰਾਂਗੇ।
ਅੱਛਾ ਸਰ, ਬਰੂਦ ਕਿੰਨਾ ਕੁ ਹੈ ਕੋਈ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਅਸੀਂ ਫੋਰੈਂਸਿਕ ਟੀਮ ਮੰਗਾਈ ਹੈ, ਉਹ ਸਾਰਾ ਉਹ ਫੋਰੈਂਸਿਕ ਟੀਮ ਸਾਰੀ ਜਿਹੜੀ ਉਹ ਚੈੱਕ ਕਰ ਰਹੀ ਹੈ।
ਸਰ, ਇੱਕ ਆਮ ਲੋਕ ਤਾਂ ਲੋਕ ਵੀ ਪਾਈਪਾਂ ਲੈ ਕੇ ਘੁੰਮਦੇ ਫਿਰਦੇ ਨੇ ਕਿ ਪੋਟਾਸ਼ ਨਾਲ ਪਟਾਕੇ ਵੈਨ ਲੱਗਦਾ ਨਹੀਂ ਕਿ ਇਹ ਵਿਕ ਰਹੀ ਹੈ ਇਸ ਤਰ੍ਹਾਂ ਚੀਜ਼ਾਂ ਪੋਟਾਸ਼?
ਜਿਹੜੀ ਪੋਟੈਸ਼ ਹੈ ਜੀ, ਦੇਖੋ ਈਜ਼ੀਲੀ ਇਹ ਕਰਿਆਨੇ ਵਾਲੀ ਦੁਕਾਨ ਵੀ ਵੇਚ ਰਹੇ ਆ, ਵੇਚਦੇ ਨੇ, ਤੇ ਸਾਡੀ ਲੇਕਿਨ ਇਹ ਲੋਕਾਂ ਨੂੰ ਅਪੀਲ ਹੈ ਕਿ ਉਹਨੂੰ ਗਲਤ ਇਸਤੇਮਾਲ ਨਾ ਕੀਤਾ ਜਾਵੇ।